ਰੋਏ ਉਠੀ ਵਹਿ ਬਾਲ ਜਬੈ, ਤਬ ਸ਼ਰੋਣਨ ਮੈਂ ਸੁਨ ਲੀ ਧੁਨ ਹੋਰੈ। ਜਦੋਂ ਉਹ ਲੜਕੀ ਰੋਂਦੀ ਹੋਈ ਉੱਠੀ ਤਾਂ ਹੋਰਨਾਂ ਨੇ ਵੀ ਉਸ ਦੀ ਆਵਾਜ਼ ਕੰਨਾਂ ਨਾਲ ਸੁਣ ਲਈ। ਧਾਏ ਗਏ ਨਿਪ ਕੰਸੈ ਕੇ ਘਰ, ਜਾਏ ਕਹਿਓ ਜਨਮਿਓ ਰਿਪ ਤੋਰੈ। ਉਹ ਭੱਜ ਕੇ ਕੰਸ ਦੇ ਘਰ ਗਏ ਅਤੇ ਜਾ ਕੇ ਕਿਹਾ, ਤੇਰਾ ਵੈਰੀ ਜੰਮ ਪਿਆ ਹੈ। ਲੈ ਕੇ ਕਿਰਪਾਨ ਗਇਓ ਤਹਿ ਕੇ ਚੱਲ, ਜਾਏ ਗਹੀ ਕਰ ਤੈ ਕਰ ਜੋਰੈ। ਕੰਸ ਤਲਵਾਰ ਲੈ ਕੇ ਉੱਥੇ ਚਲਾ ਗਿਆ ਅਤੇ ਜਾ ਕੇ ਦੇਵਕੀ ਦੇ ਹੱਥੋਂ ਜ਼ੋਰ ਨਾਲ ਲੜਕੀ ਨੂੰ ਪਕੜ ਲਿਆ। ਦੇਖੋ ਬਾਤ ਮਹਾ ਜੜ ਕੀ, ਅਬ ਆਦਿਕ ਕੇ ਬਿਖ ਚਾਬਤ ਭੋਰੈ। ਹੁਣ ਮਹਾਮੂਰਖ ਕੰਸ ਦੀ ਗੱਲ ਵੇਖੋ, ਜੋ ਅਦਰਕ ਦੇ ਭੁਲੇਖੇ ਵਿਸ਼ ਮਿੱਠੇ ਤੇਲੀਏ ਦੀ ਗੰਢੀ ਖਾ ਰਿਹਾ ਹੈ। ਲਾਏ ਰਹੀ ਉਰ ਸੋ ਤਹਿ ਕੋ ਮੁਖ ਤੇ, ਕਹਿਓ ਬਾਤ ਸੁਨੋ ਮਤਵਾਰੇ। ਦੇਵਕੀ ਉਸ ਨੂੰ ਛਾਤੀ ਨਾਲ ਲਗਾ ਰਹੀ ਸੀ ਅਤੇ ਮੂੰਹੋਂ ਕੰਸ ਨੂੰ ਕਹਿ ਰਹੀ ਸੀ, ਹੇ ਪਾਗਲ, ਪੁੱਤਰ ਹਨੇ ਮਮ ਪਾਵਕ ਸੇ, ਛਠ ਹੀ ਤੁਮ ਪਾਥਰ ਪੈ ਹਨ ਡਾਰੇ। ਮੇਰੀ ਗੱਲ ਸੁਣ, ਤੂੰ ਮੇਰੇ ਅੱਗ ਵਰਗੇ ਤੇਜ ਵਾਲੇ 6 ਪੁੱਤਰਾਂ ਨੂੰ ਪੱਥਰ ਉੱਤੇ ਪਟਕਾ ਕੇ ਮਾਰ ਸੁੱਟਿਆ ਹੈ, ਇਸ ਧੀ ਨੂੰ ਨਾ ਮਾਰ। ਛੀਨ ਕੈ ਕੰਸ ਕਹਿਓ ਮੁਖ ਤੇ, ਇਹ ਭੀ ਪਟਕੇ ਇਹ ਕੈ ਅਬ ਨਾਰੇ। ਪਰ ਉਸ ਕੋਲੋਂ ਖੋਹ ਕੇ ਕੰਸ ਨੇ ਮੂੰਹੋਂ ਕਿਹਾ, ਇਸ ਨੂੰ ਵੀ ਹੁਣ ਨਾਲ ਹੀ ਪਟਕਾਉਂਦਾ ਹਾਂ। ਦਾਮਿਨੀ ਹੋਇ ਲਹਿਕੀ ਨਭ ਮੈਂ, ਜਬ ਰਾਖ ਲਈ ਵਹਿ ਰਾਖਣ ਹਾਰੇ। ਉਹ ਉਸੇ ਵੇਲੇ ਹੱਥੋਂ ਨਿਕਲ ਗਈ ਅਤੇ ਬਿਜਲੀ ਬਣ ਕੇ ਆਕਾਸ਼ ਵਿੱਚ ਜਾ ਚਮਕੀ, ਜਦ ਉਸ ਨੂੰ ਰੱਖਣ ਵਾਲੇ ਨੇ ਰੱਖ ਲਿਆ ਹੈ। ਕਬਿਤ ਕਹਿ ਕਹਿ ਕ੍ਰੋਧ ਮਨ ਕਰ ਬਿਓਤ, ਵਾਕੇ ਮਾਰਬੇ ਕੀ ਚਾਕਰਨ ਕਹਿਓ, ਮਾਰ ਡਾਰੋ ਨਿਪ ਬਾਤ ਹੈ। ਕੰਸ ਨੇ ਮਨ ਵਿੱਚ ਕ੍ਰੋਧ ਕਰਕੇ ਉਸ ਦੇ ਮਾਰਨ ਦੀ ਵਿਉਂਤ ਬਣਾਈ ਅਤੇ ਨੌਕਰਾਂ ਨੂੰ ਕਿਹਾ, ਰਾਜ ਆਗਿਆ ਹੈ, ਇਸ ਨੂੰ ਮਾਰ ਸੁੱਟੋ। ਕਰ ਮੋਹ ਉਠਾਏ ਕਹਿ ਬਣਾਏ ਭਾਰੇ ਪਾਥਰ, ਪੈ ਰਾਜ ਕਾਜ ਰਾਖਬੇ ਕੋ ਕਛ ਨਹੀਂ ਪਾਤ ਹੈ। ਨੌਕਰ ਉਸ ਨੂੰ ਹੱਥ ਵਿੱਚ ਚੁੱਕ ਕੇ ਚੰਗੀ ਤਰ੍ਹਾਂ ਨਾਲ ਭਾਰੇ ਪੱਥਰ ਉੱਤੇ ਪਟਕਾਉਣ ਲੱਗੇ, ਕਿਉਂਕਿ ਰਾਜ ਦੇ ਕਰਤੱਵ ਕਰਨ ਵਿੱਚ ਕੋਈ ਪਾਪ ਨਹੀਂ ਹੈ। ਆਪਣੋ ਸੋ ਬਲ ਕਰ ਰਾਖੈ ਇਹ ਭਲੀ ਭਾਂਤ, ਸਭ ਛੰਦ ਬੰਦ ਕਹਿ ਕੈ ਛੂਟ ਇਹ ਜਾਤ ਹੈ।
ਨੌਕਰ ਆਪਣੇ ਜ਼ੋਰ ਨਾਲ ਮਾਇਆਵੀ ਲੜਕੀ ਨੂੰ ਭਲੀ ਭਾਂਤ ਪਕੜੀ ਰੱਖਣਾ ਚਾਹੁੰਦੇ ਹਨ, ਪਰ ਉਹ ਕੰਨਿਆ ਆਪਣੇ ਯਤਨ ਨਾਲ ਖਲਾਸ ਹੋ ਜਾਂਦੀ ਹੈ। ਮਾਇਆ ਕੋ ਬਢਾਏ ਕੈ ਸੋ ਸਭਨ ਸੁਨਾਏ ਕੈ, ਸੋ ਐਸੇ ਉੱਡੀ ਬਾਰਾ ਜੈਸੇ ਪਾਰਾ ਉੱਡ ਜਾਤ ਹੈ। ਆਪਣੀ ਮਾਇਆ ਨੂੰ ਵਧਾ ਕੇ ਅਤੇ ਸਾਰਿਆਂ ਨੂੰ ਸੁਣਾ ਕੇ ਇਸ ਤਰ੍ਹਾਂ ਉੱਡ ਜਾਂਦੀ ਹੈ ਜਿਸ ਤਰ੍ਹਾਂ ਪਾਰਾ ਉੱਡ ਜਾਂਦਾ ਹੈ। ਸਵਈਆ। ਆਠ ਭੁਜਾ ਕਰ ਕੈ ਆਪਣੀ ਸਭਨੋ ਕਰ ਮੈਂ ਬਰ ਆਯੁਧ ਲੀਨੇ। ਕੰਨਿਆ ਨੇ ਆਪਣੀਆਂ 8 ਬਾਹਾਂ ਕਰਕੇ ਸਾਰਿਆਂ ਹੱਥਾਂ ਵਿੱਚ ਚੰਗੇ ਸ਼ਸਤਰ ਧਾਰਨ ਕਰ ਲਏ। ਜਵਾਲ ਨਿਕਾਸ ਕਹੀ ਮੁਖ ਤੇ ਰਿਪ ਔਰ ਭਇਓ ਤੁਮਰੋ ਮਤ ਹੀਨੇ। ਮੂੰਹ ਵਿੱਚੋਂ ਅੱਗ ਕੱਢ ਕੇ ਕਹਿਣ ਲੱਗੀ, ਹੇ ਮਤ ਹੀਣੇ ਕੰਸ, ਤੇਰਾ ਵੈਰੀ ਹੋਰ ਥਾਂ ਤੇ ਪ੍ਰਗਟ ਹੋ ਗਿਆ ਹੈ। ਦਾਮਨੀ ਸੀ ਲਹਿ ਕੈ ਨਭ ਮੈਂ ਡਰ ਕੈ ਫਟ ਗਏ ਤਹ ਸਤਰਨ ਸੀਨੇ। ਇਹ ਕਹਿ ਕੇ ਆਕਾਸ਼ ਵਿੱਚ ਜਾ ਕੇ ਬਿਜਲੀ ਵਾਂਗੂ ਲਿਸ਼ਕੀ, ਜਿਸ ਤੋਂ ਡਰ ਕੇ ਵੈਰੀਆਂ ਦੇ ਸੀਨੇ ਫਟ ਗਏ। ਮਾਰ ਡਰੈ ਇਹ ਹੂੰ ਹਮ ਹੂੰ ਸਭ ਤਰਾਸ ਮਨੈ ਅਤ ਦੈਤਨ ਕੀਨੇ। ਇਹ ਵਿਚਾਰ ਕੇ ਕਿ ਇਹ ਸਾਨੂੰ ਜ਼ਰੂਰ ਮਾਰ ਸੁੱਟੇਗੀ, ਸਾਰਿਆਂ ਦੈਂਤਾਂ ਨੇ ਆਪਣੇ ਮਨ ਵਿੱਚ ਬਹੁਤ ਡਰ ਮੰਨਿਆ। ਅਥ ਦੇਵਕੀ ਬਸੁਦੇਵ ਛੋਰਬੋ। ਹੁਣ ਦੇਵਕੀ ਬਸੁਦੇਵ ਨੂੰ ਛੱਡੇ ਜਾਣ ਦਾ ਪ੍ਰਸੰਗ। ਸਵਈਆ। ਬਾਤ ਸੁਣੀ ਇਹ ਕੀ ਜੋ ਸਰੋਨਨ ਨਿੰਦਤ ਦੇਵਨ ਕੋ ਘਰ ਆਇਓ। ਜਦੋਂ ਕੰਸ ਨੇ ਲੜਕੀ ਦੇ ਮੂੰਹੋਂ ਇਹ ਗੱਲ ਕੰਨਾਂ ਨਾਲ ਸੁਣੀ ਤਾਂ ਦੇਵਤਿਆਂ ਦੀ ਨਿੰਦਾ ਕਰਦਾ ਘਰ ਵੱਲ ਆ ਗਿਆ। ਝੂਠ ਹਨੇ ਹਮ ਪੈ ਭਗਨੀ ਸੁਤ ਜਾਇ ਕੈ ਪਾਇਨ ਸੀਸ ਨਿਵਾਇਓ। ਸੋਚਣ ਲੱਗਾ ਕਿ ਮੇਰੇ ਕੋਲੋਂ ਝੂਠ ਬੋਲ ਕੇ ਭੈਣ ਦੇ ਪੁੱਤਰ ਮਰਵਾ ਦਿੱਤੇ, ਫਿਰ ਜਾ ਕੇ ਭੈਣ ਦੇ ਪੈਰਾਂ ਤੇ ਸਿਰ ਨਿਵਾਇਆ। ਗਿਆਨ ਕਥਾ ਕਰ ਕੈ ਅਤ ਹੀ ਬਹੁ ਦੇਵਕੀ ਓ ਬਸੁਦੇਵ ਰਜਾਇਓ। ਅਤੇ ਅਨੇਕ ਤਰ੍ਹਾਂ ਦੀਆਂ ਗਿਆਨ ਦੀਆਂ ਗੱਲਾਂ ਕਰਕੇ ਦੇਵਕੀ ਅਤੇ ਬਸੁਦੇਵ ਨੂੰ ਪ੍ਰਸੰਨ ਕਰ ਲਿਆ। ਹੋਇ ਕੈ ਪ੍ਰਸੰਨ ਬੁਲਾਏ ਲੋਹਾਰ ਕੋ, ਲੋਹ ਓ ਮੋਹ ਕੋ ਫਾਦ ਕਟਾਇਓ। ਫਿਰ ਪ੍ਰਸੰਨ ਹੋ ਕੇ ਲੋਹਾਰ ਨੂੰ ਬੁਲਾਇਆ ਅਤੇ ਲੋਹੇ ਤੇ ਮੋਹ ਦੇ ਬੰਧਨ ਕਟਵਾ ਦਿੱਤੇ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨ ਅਵਤਾਰੇ ਦੇਵਕੀ ਬਸੁਦੇਵ ਕੋ ਛੋਰਬੋ ਵਰਣਨ ਸਮਾਪਤੰ।
ਇੱਥੇ ਸ਼੍ਰੀ ਬਚਿੱਤਰ ਨਾਟਕ ਦੇ ਕ੍ਰਿਸ਼ਨ ਅਵਤਾਰ ਦੇ ਦੇਵਕੀ ਵਸੂਦੇਵ ਨੂੰ ਛੱਡਣ ਦਾ ਵਰਣਨ ਸਮਾਪਤ। ਕੰਸ ਮਤਰੀਨ ਸੋ ਵਿਚਾਰ ਕਰਤ ਭਇਆ। ਕੰਸ ਮੰਤਰੀਆਂ ਨਾਲ ਵਿਚਾਰ ਕਰਨ ਲੱਗਾ। ਦੋਹਰਾ। ਮੰਤਰੀ ਸਕਲ ਬੁਲਾਏ ਕੇ ਕੀਨੋ ਕੰਸ ਵਿਚਾਰ। ਸਾਰਿਆਂ ਮੰਤਰੀਆਂ ਨੂੰ ਬੁਲਾ ਕੇ ਕੰਸ ਨੇ ਵਿਚਾਰ ਕੀਤਾ। ਬਾਲਕ ਜੋ ਮਮ ਦੇਸ ਮੈਂ ਸੋ ਸਭ ਡਾਰੋ ਮਾਰ। ਕਿ ਮੇਰੇ ਦੇਸ਼ ਵਿੱਚ ਜੋ ਬਾਲਕ 1-2 ਸਾਲਾਂ ਵਿੱਚ ਜਨਮੇ ਹਨ, ਉਹ ਸਾਰੇ ਮਰਵਾ ਦੇਵੋ। ਸਵਈਆ। ਭਗਵਤ ਕੀ ਯਹ ਸੁਧ ਕਥਾ ਬਹੁ ਬਾਤ ਭਰੇ ਭਲੀ ਭਾਤ ਉਚਾਰੀ। ਭਾਗਵਤ ਪੁਰਾਣ ਦਸਮ ਸਕੰਦ ਦੀ ਇਹ ਸੁੱਧ ਕਥਾ ਜੋ ਬਹੁਤ ਗੱਲਾਂ ਨਾਲ ਭਰੀ ਹੋਈ ਹੈ, ਚੰਗੀ ਤਰ੍ਹਾਂ ਕਹੀ ਹੈ। ਬਾਕੀ ਕਹੋ ਫੁਨ ਔਰ ਕਥਾ ਕੋ, ਸੁਭ ਰੂਪ ਧਰਿਓ ਬ੍ਰਿਜ ਮੱਧ ਮੁਰਾਰੀ। ਬਾਕੀ ਕਥਾ ਨੂੰ ਫਿਰ ਕਹਾਂਗਾ। ਉਧਰ ਮੁਰਾਰੀ ਨੇ ਬ੍ਰਿਜ ਭੂਮੀ ਵਿੱਚ ਸੁੰਦਰ ਰੂਪ ਧਾਰਨ ਕੀਤਾ ਹੈ। ਦੇਵ ਸਭੈ ਹਰਖੇ ਸੁਨ ਭੂਮੈ, ਔਰ ਮਨੈ ਹਰਖੈ ਨਰ ਨਾਰੀ। ਇਹ ਗੱਲ ਸੁਣ ਕੇ ਸਾਰੇ ਦੇਵਤੇ ਆਨੰਦਿਤ ਹੋ ਗਏ ਹਨ ਅਤੇ ਧਰਤੀ ਉੱਤੇ ਸਭ ਇਸਤਰੀ ਪੁਰਸ਼ ਮਨ ਵਿੱਚ ਪ੍ਰਸੰਨ ਹੋ ਗਏ ਹਨ। ਮੰਗਲ ਹੋਏ ਘਰਾ ਘਰ ਮੈਂ, ਉਤਰਿਓ ਅਵਤਾਰਨ ਕੋ ਅਵਤਾਰੀ। ਘਰ ਘਰ ਵਿੱਚ ਖੁਸ਼ੀਆਂ ਹੋ ਰਹੀਆਂ ਹਨ ਕਿ ਅਵਤਾਰਾਂ ਦਾ ਅਵਤਾਰ ਸ਼੍ਰੀ ਕ੍ਰਿਸ਼ਨ ਪ੍ਰਗਟ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।